ਸਮਾਣਾ-ਪਟਿਆਲਾ ਰੋਡ ਤੇ ਪਿੱਡ ਫਤਿਹਪੁਰ ਨੇੜੇ ਤੋਂ ਕਾਰਾਂ ਦਾ ਹੋਇਆ ਭਿਆਨਕ ਐਕਸੀਡੈਂਟ। ਐਕਸੀਡੈਂਟ ਗੱਡੀ ਅਤੇ ਤੂਫਾਨ ਗੱਡੀ ਨਾਲ ਹੋਈ ਜ਼ਬਰਦਸਤ ਟੱਕਰ। ਸ੍ਰੀ ਕੀਰਤਪੁਰ ਸਾਹਿਬ ਜਾ ਰਹੇ ਸਨ ਅਸਥੀਆਂ ਜਲ ਪ੍ਰਵਾਹ ਕਰਨ। ਐਕਸੀਡੈਂਟ ਦੌਰਾਨ 8 ਲੋਕ ਹੋਏ ਗੰਭੀਰ ਜ਼ਖਮੀ। ਸਮਾਣੇ ਤੋਂ ਰਵਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਤੇ ਇਹਨੂੰ ਲਿਆ ਬਾਪੂ
ਹਾਂਜੀ, ਜਿਹੜਾ ਇਹ ਐਕਸੀਡੈਂਟ ਹੋਇਆ ਹੈ, ਇਹ ਦੱਸੋਗੇ ਉਹਦੇ ਬਾਰੇ ਕੁਝ ਜੀ?
ਹਾਂਜੀ, ਅਸੀਂ ਵੀ ਮੇਰੇ ਦਾਦੀ ਜੀ ਐਕਸਪਾਇਰ ਹੋ ਗਏ ਤੇ ਉਹਨਾਂ ਦੇ ਫੁੱਲ ਲੈ ਕੇ ਜਾ ਰਹੇ ਸੀ ਸ਼੍ਰੀ ਕੀਰਤਪੁਰ ਸਾਹਿਬ ਜੀ।
ਕਿਹੜਾ ਪਿੰਡ, ਕਿਹੜਾ ਤੁਹਾਡਾ?
ਦੁਗਾਲ ਪਿੰਡ ਜੀ।
ਅੱਛਾ।
ਹਾਂ ਜੀ, ਦੁਗਾਲ ਪਿੰਡ ਤੋਂ ਵੀ ਮਤਲਬ ਅਸੀਂ ਇਕੱਠੇ, ਮੇਰੇ ਭੂਆ ਹੋਰੀ ਜੀ, ਮੇਰੇ ਭਾਬੀ ਜੀ, ਮੇਰੇ ਭਾਈ ਹੋਰੀ ਜੀ, ਅਸੀਂ ਸਾਰੇ ਵੀ ਜਾ ਰਹੇ ਸੀਗੇ ਜੀ।
ਹੂੰ ਹੂੰ
ਵੀ ਐਡੀ ਕੋਈ ਅਸੀਂ ਨੇ ਤੇਲ ਪਵਾਏ ਪਿੱਛੋਂ ਪੰਪ ਤੋਂ ਵੀ, ਐਡੀ ਕੋਈ ਭਜਾਈ ਹੋਈ ਵੀ ਨਹੀਂ ਸੀ ਗੱਡੀ ਜੀ, ਨੋਰਮਲ ਗੱਡੀ ਸੀ।
ਹੂੰ ਹੂੰ
ਅਤੇ ਉੱਧਰੋਂ ਵੀ ਮਤਲਬ ਪਟਿਆਲੇ ਸਾਈਡ ਤੋਂ ਕੋਈ ਗੱਡੀ ਆਈ ਜੀ, ਉਹਦਾ ਨਾ ਤਾਂ ਮੈਨੂੰ ਨੰਬਰ ਯਾਦ ਹੈ ਜੀ, ਨਾ ਮੈਨੂੰ ਬੰਦੇ ਯਾਦ ਨੇ।
ਹੂੰ ਹੂੰ
ਇੰਨੀ ਭਜਾਈ ਹੋਈ ਸੀ ਨਾ ਜੀ ਉਹਨੇ ਵੀ ਮਤਲਬ ਇੱਕਦਮ ਹੁਣ ਆਪਾਂ ਨੂੰ ਵੀ ਦਿਖਦਾ ਹੀ ਹੈ ਨਾ ਵੀ ਟਰੈਫਿਕ ਆ, ਵੀ ਆਪਾਂ ਥੋੜ੍ਹਾ ਟਕਾਈ ਨਾਲ ਚੱਲੀਏ, ਅਤੇ ਉਹਨੇ ਇੱਕਦਮ ਬਸ ਭੱਜਦੀ ਗੱਡੀ ਜਿਵੇਂ ਆਪਾਂ ਕੱਢ ਦਿੰਦੇ ਹਾਂ ਲਾਈਨ 'ਚੋਂ, ਐਂ ਕੱਢੀ ਜੀ।
ਹੂੰ।
ਉਹਨੇ ਅੱਗੇ ਖਿਆਲ ਨਹੀਂ ਕਰਿਆ ਵੀ ਗੱਡੀ ਆ ਰਹੀ ਹੈ ਜੀ ਕੋਈ, ਉਹਨੇ ਇੱਕਦਮ ਕੱਟ ਮਾਰਤਾ ਜੀ ਅਤੇ ਸਾਡੀ ਗੱਡੀ ਦਾ ਮੂੰਹ ਦੁਬਾਰਾ ਹੀ ਪਾਤੜਾਂ ਸਾਈਡ ਕਰਤਾ ਸੀ ਜੀ।
ਤੁਸੀਂ ਕਿੰਨੇ ਜਣੇ ਸੀ?
ਅਸੀਂ ਜੀ ਹੈਗੇ 9 ਜਣੇ ਸੀ ਜੀ।
ਇੱਕ ਗੱਡੀ 'ਚ?
ਹਾਂਜੀ, ਕਿਉਂਕਿ ਵੱਡੀ ਗੱਡੀ ਸੀ, ਆਰਾਮ ਨਾਲ ਬੈਠੇ ਸੀ, ਕੋਈ ਜ਼ਿਆਦਾ ਭੀੜ ਵੀ ਨਹੀਂ ਸੀ ਜੀ।
ਹੂੰ, ਟੈਕਸ ਹੂੰ।
ਹਾਂਜੀ।
ਚਲੋ, ਕੀ ਨਾਮ ਹੈ ਜੀ?
ਨਾਮ ਜਰਨੈਲ ਸਿੰਘ ਹੈ ਜੀ।
ਜਰਨੈਲ ਸਿੰਘ, ਜਿਹੜਾ ਐਕਸੀਡੈਂਟ ਹੋਇਆ ਇਹਦੇ ਬਾਰੇ ਦੱਸੋ ਕੁਝ ਜੀ।
ਹੈਂ?
ਜਿਹੜਾ ਐਕਸੀਡੈਂਟ ਹੋਇਆ ਇਹਦੇ ਬਾਰੇ ਦੱਸੋ ਕੁਝ ਜੀ।
ਅਸੀਂ ਦੁਗਾਲ ਪਿੰਡ ਤੋਂ ਆ ਰਹੇ ਤੇ।
ਅੱਛਾ ਜੀ, ਕਿੱਥੇ ਜਾ ਰਹੇ ਸੀ?
ਅਸੀਂ ਜਾਣਾ ਸੀ ਕੀਰਤਪੁਰ ਸਾਹਿਬ।
ਹੂੰ।
ਇੱਧਰੋਂ ਪਟਿਆਲੇ ਕੰਨੀ ਗੱਡੀ ਆਈ, ਉਹ ਆਊਟ ਸਾਈਡ ਉਸਨੇ ਮੂਹਰੇ ਕਰਤੀ ਬਸ।
ਸਿੱਧੀ ਆਪਸ ਵਿੱਚ?
ਹਾਂ ਜੀ।
ਅੱਛਾ, ਕਿੰਨੇ ਜਣੇ ਸੀ ਤੁਸੀਂ?
ਅਸੀਂ ਛੇ ਸੱਤ ਜਣੇ ਆਏ।
ਅੱਛਾ, ਸਾਰਿਆਂ ਦੇ ਸੱਟਾਂ?
ਹਾਂ, ਇਹ ਸੱਟਾਂ ਤਾਂ ਸਾਰਿਆਂ ਦੀ ਵੱਜੀਆਂ ਨੇ।
ਬਚਾਅ ਹੋ ਗਿਆ?
ਹਾਂ।
ਜਾ ਸਕਦਾ?
ਬਸ ਜਾਨੀ ਨੁਕਸਾਨ ਨਹੀਂ ਹੋਇਆ ਜੀ।
ਠੀਕ ਹੈ।
ਹਾਂਜੀ ਡਾਕਟਰ ਸਾਹਿਬ, ਜਿਹੜਾ ਸਮਾਣਾ-ਪਟਿਆਲਾ ਰੋਡ ਤੇ ਜਿਹੜਾ ਐਕਸੀਡੈਂਟ ਹੋਇਆ, ਉਹਦੇ ਬਾਰੇ ਕੋਈ ਬਰੀਫ ਕਰੋਗੇ ਜੀ?
ਹਾਂਜੀ, ਆਪਣੇ ਕੋਲ ਅੱਧੇ ਕੁ ਘੰਟੇ ਪਹਿਲਾਂ ਸਮਾਣਾ-ਪਟਿਆਲਾ ਰੋਡ ਤੇ ਇੱਕ ਐਕਸੀਡੈਂਟ ਹੋਇਆ। ਉਸ ਦੇ ਵਿੱਚ ਆਪਣੇ ਕੋਲ 8 ਮਰੀਜ਼ ਆਏ ਨੇ। ਇਹ ਐਕਸੀਡੈਂਟ ਦੋ ਗੱਡੀਆਂ ਵਿਚਕਾਰ ਹੋਇਆ ਹੈ ਤੇ ਇਹਨਾਂ ਦੇ ਵਿੱਚੋਂ ਦੋ ਜਾਂ ਤਿੰਨ ਜਿਹੜੇ ਮਰੀਜ਼ ਨੇ, ਉਹਨਾਂ ਦੇ ਵਿੱਚ ਥੋੜ੍ਹੀਆਂ ਜ਼ਿਆਦਾ ਸੱਟਾਂ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਹੈਡ ਇੰਜਰੀ ਆਈ ਹੈ। ਇਸ ਕਰਕੇ ਆਪਾਂ ਨੂੰ ਉਹਨਾਂ ਦਾ ਸੀਟੀ ਸਕੈਨ ਲਈ ਉਹਨਾਂ ਨੂੰ ਆਪਾਂ ਨੇ ਅੱਗੇ ਰੈਫਰ ਕੀਤਾ ਹੈ। ਇਸ ਦੇ ਵਿੱਚੋਂ ਇੱਕ ਦੋ ਪੇਸ਼ੈਂਟ ਆ, ਉਹਨਾਂ ਦੇ ਸਿਰਫ ਸੁਪਰਫੀਸ਼ੀਅਲੀ ਸੱਟਾਂ ਲੱਗੀਆਂ ਹੋਈਆਂ ਨੇ, ਜਿਨ੍ਹਾਂ ਕਰਕੇ ਉਹਨਾਂ ਨੂੰ ਇੱਥੇ ਹੀ ਰੱਖਿਆ ਗਿਆ ਤੇ ਉਹਨਾਂ ਦੇ ਆਪਾਂ ਨੇ ਐਕਸਰੇ ਓਪੀਨੀਅਨ ਲਈ ਕਿਹਾ ਹੋਇਆ ਤੇ ਉਹਨਾਂ ਲਈ ਆਰਥੋ ਓਪੀਨੀਅਨ ਲਈ ਰੱਖਿਆ ਹੋਇਆ।
ਡਾਕਟਰ, ਜਿਹੜੇ ਇਹ ਕੇਸ ਹੈ, ਇਹਨੂੰ ਕੋਈ ਪੁਲਿਸ ਕਾਰਵਾਈ ਵੱਲੋਂ ਤੁਸੀਂ ਰੈਫਰ ਕੀਤਾ ਕੁਛ ਜੀ?
ਨਹੀਂ, ਇਹ ਦੋਨਾਂ ਤੋਂ ਪਤਾ ਕੀਤਾ ਗਿਆ, ਇਸ ਲਈ ਕੋਈ ਪੁਲਿਸ ਕਾਰਵਾਈ ਨਹੀਂ ਹੋਏਗੀ ਤੇ ਇਹ ਦੋਨਾਂ ਗੱਡੀਆਂ ਦਾ ਆਪਸ ਦੇ ਵਿੱਚ ਟੱਕਰ ਹੋਈ ਹੈ।